ਕਿਸੇ ਦੇ ਦਿਮਾਗ ਦੇ ਅੰਦਰ ਸ਼ੱਕ ਦਾ ਕੀੜਾ ਬੈਠ ਜੇ, ਉਦੋਂ ਕਈ ਜ਼ਿੰਦਗੀਆਂ ਤਬਾਹ ਹੋ ਜਾਂਦੀਆਂ ਨੇ, ਕਿਉਂਕਿ ਸ਼ੱਕ ਦਾ ਜਿਹੜਾ ਕੀੜਾ ਹੁੰਦਾ ਉਹ ਕਦੇ ਵੀ ਨਿਕਲਦਾ ਨਹੀਂ ਫਿਰ ਜੇ ਇੱਕ ਵਾਰੀ ਬੰਦੇ ਦੇ ਦਿਮਾਗ ਦੇ ਅੰਦਰ ਬਹਿ ਜੇ। ਤੇ ਕਈ ਉਹ ਜ਼ਿੰਦਗੀਆਂ ਵੀ ਬਰਬਾਦ ਹੋ ਜਾਂਦੀਆਂ ਨੇ ਜਿਹਦਾ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਕਹਿਣ ਦਾ ਮਤਲਬ ਵੀ ਬੇਕਸੂਰ ਲੋਕਾਂ ਦੀਆਂ ਜ਼ਿੰਦਗੀਆਂ ਵੀ ਤਹਿਸ ਨਹਿਸ ਹੋ ਜਾਂਦੀਆਂ ਨੇ, ਪਰਿਵਾਰ ਬਰਬਾਦ ਹੋ ਜਾਂਦੇ ਨੇ। ਅੱਜ ਦੀ ਘਟਨਾ ਦੀ ਸ਼ੁਰੂਆਤ ਕਰਦੇ ਹਾਂ ਰਾਜਸਥਾਨ, ਰਾਜਸਥਾਨ ਦਾ ਜ਼ਿਲ੍ਹਾ ਚੂਰੂ, ਚੂਰੂ ਦੇ ਅਧੀਨ ਪੈਂਦਾ ਪਿੰਡ ਪੈਂਸਾਲੀ। ਉਸ ਪਿੰਡ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਹੁੰਦਾ। ਪਰਿਵਾਰ ਦੇ ਵਿੱਚ ਸੱਤ ਲੋਕ ਹੁੰਦੇ ਨੇ। ਭੂਪ ਸਿੰਘ, ਜਿਹਦੀ ਉਮਰ ਹੁੰਦੀ ਹੈ ਤੇਤੀ ਸਾਲ, ਉਹਨਾਂ ਦੀ ਪਤਨੀ ਮੇਨਕਾ ਉਨੱਤੀ ਸਾਲ ਉਮਰ ਹੁੰਦੀ ਹੈ। ਦੋ ਉਹਨਾਂ ਦੇ ਬੱਚੇ ਹੁੰਦੇ ਨੇ, ਗਰਵਿਤ ਚਾਰ ਸਾਲ ਤੇ ਅਨੁਰਾਗ ਸੱਤ ਸਾਲ ਦਾ। ਭੂਪ ਸਿੰਘ ਦੇ ਦਾਦਾ ਦਾਦੀ ਹੁੰਦੇ ਨੇ ਹਰੀ ਸਿੰਘ ਤੇ ਉਹਦੀ ਦਾਦੀ ਕਸਤੂਰੀ, ਜਿਨ੍ਹਾਂ ਦੀ ਉਮਰ ਬਿਆਸੀ ਬਿਆਸੀ ਸਾਲ ਹੁੰਦੀ ਹੈ, ਤੇ ਇੱਕ ਭੂਪ ਸਿੰਘ ਦੀ ਮਾਂ ਸੰਤੋਸ਼, ਉਮਰ ਪੰਜਾਹ ਸਾਲ, ਤੇ ਭੂਪ ਸਿੰਘ ਦੇ ਪਿਓ ਦੀ ਬਹੁਤ ਦੇਰ ਪਹਿਲਾਂ ਮੌਤ ਹੋ ਚੁੱਕੀ। ਹੁਣ ਇਹ ਪਰਿਵਾਰ ਜਿਹੜਾ ਉੱਥੇ ਠੀਕ ਠਾਕ ਪਿੰਡ ਦੇ ਵਿੱਚ ਆਪਣੀ ਜ਼ਿੰਦਗੀ ਬਤੀਤ ਕਰਦਾ ਹੁੰਦਾ, ਤੇ ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਇਹ ਪਰਿਵਾਰ ਤੇ ਦੁੱਖਾਂ ਦਾ ਪਹਾੜ ਜਿਹੜਾ ਉਹ ਟੁੱਟਣਾ ਸ਼ੁਰੂ ਹੁੰਦਾ। ਇੱਕ ਫਰਵਰੀ ਦੋ ਹਜ਼ਾਰ ਚੌਵੀ ਨੂੰ ਭੂਪ ਸਿੰਘ ਦੀ ਦਾਦੀ ਕਸਤੂਰੀ ਦੇਵੀ ਸਵੇਰੇ ਉੱਠਦੀ ਹੈ। ਜਿਵੇਂ ਉੱਠਦੀ ਹੈ, ਉਹ ਕਹਿੰਦੀ ਵੀ ਮੇਰੀ ਥੋੜੀ ਤਬੀਅਤ ਖਰਾਬ ਲੱਗਦੀ ਹੈ ਮੈਨੂੰ। ਇਹ ਕਹਿਣ ਸਾਰ ਉਹਨੂੰ ਉਲਟੀ ਆਉਂਦੀ ਹੈ। ਉਹਨੂੰ ਪਾਣੀ ਵਗੈਰਾ ਦਿੱਤਾ ਜਾਂਦਾ, ਉਹਨੂੰ ਫਿਰ ਦੁਬਾਰਾ ਉਲਟੀ ਆਉਂਦੀ ਹੈ। ਉਸ ਤੋਂ ਬਾਅਦ ਉਹਨੂੰ ਤੀਜੀ ਉਲਟੀ ਖੂਨ ਦੀ ਆਉਂਦੀ ਹੈ ਤੇ ਭੂਪ ਸਿੰਘ ਦੀ ਦਾਦੀ ਕਸਤੂਰੀ ਉੱਥੇ ਹੀ ਉਹਦੀ ਮੌਤ ਹੋ ਜਾਂਦੀ ਹੈ। ਘਰ ਦੇ ਜਦੋਂ ਦੇਖਦੇ ਨੇ, ਉਹਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਕਰਦੇ ਨੇ, ਦੇਖਦੇ ਨੇ ਵੀ ਉਹਦੀ ਜਿਹੜੀ ਹੈ ਜਾਨ ਨਿਕਲ ਚੁੱਕੀ ਹੈ। ਹੁਣ ਹੈਰਾਨ ਹੁੰਦੇ ਨੇ ਘਰ ਦੇ ਵੀ ਚੰਗੀ ਭਲੀ ਸੀ, ਬਿਲਕੁਲ ਆਰਾਮ ਨਾਲ ਸੁੱਤੀ, ਸਵੇਰੇ ਇੱਕਦਮ ਉਹਦੀ ਤਬੀਅਤ ਖਰਾਬ ਹੁੰਦੀ ਹੈ, ਉਹਨੂੰ ਉਲਟੀਆਂ ਹੁੰਦੀਆਂ ਤੇ ਉਹਦੀ ਮੌਤ ਹੋ ਜਾਂਦੀ ਹੈ। ਹਾਲਾਂਕਿ ਹੈਰਾਨਗੀ ਹੁੰਦੀ ਹੈ, ਸਾਰੇ ਪਿੰਡ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, ਪਰ ਫਿਰ ਵੀ ਲੋਕ ਸੋਚਦੇ ਨੇ ਵੀ ਬਿਆਸੀ ਸਾਲ ਉਮਰ ਸੀ, ਹੁਣ ਇਹੋ ਜਿਹੇ ਉਮਰ ਦੇ ਇੰਨੀ ਉਮਰ ਦੇ ਵਿੱਚ ਕਈ ਵਾਰ ਨਹੀਂ ਪਤਾ ਲੱਗਦਾ, ਕੁਝ ਹੋ ਜਾਂਦਾ। ਚਲੋ ਰਿਸ਼ਤੇਦਾਰ ਪਿੰਡ ਦੇ ਲੋਕ ਇਕੱਠੇ ਹੁੰਦੇ ਨੇ, ਕਸਤੂਰੀ ਦੇਵੀ ਦਾ ਅੰਤਿਮ ਸੰਸਕਾਰ ਕਰ ਦਿੱਤਾ ਜਾਂਦਾ ਤੇ ਉਹਦੀਆਂ ਉਦੋਂ ਬਾਅਦ ਜਿਹੜੀਆਂ ਰਸਮਾਂ ਨੇ ਉਹ ਚੱਲਦੀਆਂ ਹੁੰਦੀਆਂ ਨੇ, ਰਿਸ਼ਤੇਦਾਰ ਆਏ ਹੁੰਦੇ ਨੇ। ਦਸ ਬਾਰਾਂ ਦਿਨ ਇਸ ਗੱਲ ਨੂੰ ਬੀਤਦੇ ਨੇ ਤੇ ਇਸ ਪਰਿਵਾਰ ਤੇ ਫਿਰ ਦੁੱਖਾਂ ਦਾ ਪਹਾੜ ਟੁੱਟਦਾ। ਤੇ ਇੱਕ ਦਿਨ ਫਿਰ ਉਸੇ ਤਰੀਕੇ ਨਾਲ ਭੂਪ ਸਿੰਘ ਦਾ ਛੋਟਾ ਬੇਟਾ ਜਿਹੜਾ ਹੁੰਦਾ ਗਰਵਿਤ, ਉਹ ਉੱਠਦਾ ਤੇ ਉਹ ਜਦੋਂ ਉੱਠਦਾ ਉਹਨੂੰ ਵੀ ਐਵੇਂ ਉਲਟੀਆਂ ਦੀ ਸ਼ਿਕਾਇਤ ਹੁੰਦੀ ਹੈ, ਉਹ ਉਲਟੀਆਂ ਕਰਦਾ ਤੇ ਘਰ ਦੇ ਉਹਨੂੰ ਫਟਾਫਟ ਲੈ ਕੇ ਹਸਪੀਟਲ ਵੱਲ ਭੱਜਦੇ ਨੇ, ਕਿਉਂਕਿ ਕੁਝ ਦਿਨ ਪਹਿਲਾਂ ਇੱਕ ਬਜ਼ੁਰਗ ਔਰਤ ਦੀ ਇਸੇ ਤਰੀਕੇ ਨਾਲ ਮੌਤ ਹੋਈ ਸੀ। ਪਰਿਵਾਰ ਡਰ ਜਾਂਦਾ, ਜਦੋਂ ਉਹਨੂੰ ਲੈ ਕੇ ਹਸਪੀਟਲ ਵੱਲ ਭੱਜਦੇ ਨੇ ਤੇ ਰਸਤੇ ਦੇ ਵਿੱਚ ਉਹਨੂੰ ਖੂਨ ਦੀ ਉਲਟੀ ਆਉਂਦੀ ਹੈ। ਉਹ ਚਾਰ ਸਾਲ ਦੇ ਗਰਵਿਤ ਦੀ ਉੱਥੇ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਰੋਣਾ ਪਿੱਟਣਾ ਪੈ ਜਾਂਦਾ ਵੀ ਪਹਿਲਾਂ ਤਾਂ ਇਹ ਸੀ ਚਲੋ ਬਜ਼ੁਰਗ ਔਰਤ ਸੀ, ਸਾਰਾ ਕੁਝ ਦੇਖ ਚੁੱਕੀ ਸੀ, ਆਪਣੇ ਪੋਤੇ ਪੜਪੋਤੇ, ਪਰ ਹੁਣ ਇਹ ਛੋਟਾ ਜਿਹਾ ਚਾਰ ਸਾਲ ਦਾ ਬੱਚਾ, ਉਹਦੀ ਵੀ ਉਸੇ ਤਰੀਕੇ ਨਾਲ ਮੌਤ ਹੁੰਦੀ ਹੈ। ਘਰ ਦੇ ਵਿੱਚ ਰੋਣਾ ਪਿੱਟਣਾ ਪੈ ਜਾਂਦਾ।
ਪਰ ਫਿਰ ਅਖੀਰ ਕਰ ਤਾਂ ਇੱਥੇ ਕੋਈ ਵੀ ਨਹੀਂ ਸਕਦਾ ਕੁਛ। ਤੇ ਜਿਹੜਾ ਗਰਭਵਤ ਹੁੰਦਾ, ਹੁਣ ਛੋਟਾ ਬੱਚਾ ਸੀ ਸਿਰਫ ਚਾਰ ਸਾਲ ਦਾ, ਉਹਦਾ ਅੰਤਿਮ ਸੰਸਕਾਰ ਨਹੀਂ ਕੀਤਾ ਜਾਂਦਾ, ਉਹਨੂੰ ਦਬਾ ਦਿੱਤਾ ਜਾਂਦਾ। ਆਪਾਂ ਨੂੰ ਪਤਾ ਹੀ ਹੈ ਵੀ ਆਪਣੇ ਜਦੋਂ ਬੱਚਾ ਬਹੁਤਾ ਛੋਟਾ ਹੋਵੇ ਤਾਂ ਉਹਨੂੰ ਦਬਾ ਦਿੰਦੇ ਨੇ, ਤਾਂ ਗਰਭਵਤ ਨੂੰ ਵੀ ਦਬਾ ਦਿੰਦੇ ਨੇ। ਹੁਣ ਉਹਦੀਆਂ ਵੀ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਚੱਲਦੀਆਂ ਹੁੰਦੀਆਂ ਨੇ। ਦਸ ਬਾਰਾਂ ਦਿਨ ਹੋਰ ਬੀਤਦੇ ਨੇ। ਇੱਕ ਫਰਵਰੀ ਤੋਂ ਇਹ ਮੌਤਾਂ ਦਾ ਸਿਲਸਿਲਾ ਜਿਹੜਾ ਸ਼ੁਰੂ ਹੋਇਆ ਸੀ, ਆ ਜਾਂਦੀ ਹੈ ਅਠਾਈ ਫਰਵਰੀ। ਤੇ ਅਠਾਈ ਫਰਵਰੀ ਨੂੰ ਭੂਪ ਸਿੰਘ ਦਾ ਜਿਹੜਾ ਵੱਡਾ ਬੇਟਾ ਹੁੰਦਾ ਅਨੁਰਾਗ ਸਿੰਘ, ਉਹਨੂੰ ਵੀ ਇਸੇ ਤਰੀਕੇ ਦੇ ਨਾਲ ਉਲਟੀਆਂ ਸ਼ੁਰੂ ਹੁੰਦੀਆਂ ਨੇ। ਹੁਣ ਪਰਿਵਾਰ ਹੋਰ ਜ਼ਿਆਦਾ ਘਬਰਾ ਜਾਂਦਾ ਕਿਉਂਕਿ ਦੋ ਮੌਤਾਂ ਪਹਿਲਾਂ ਹੋ ਚੁੱਕੀਆਂ ਸੀ। ਉਹਨੂੰ ਲੈ ਕੇ ਫਟਾਫਟ ਹਸਪੀਟਲ ਵੱਲ ਭੱਜਿਆ ਜਾਂਦਾ ਪਰਿਵਾਰ ਵੱਲੋਂ, ਪਰ ਰਸਤੇ ਦੇ ਵਿੱਚ ਫਿਰ ਉਹਨੂੰ ਖੂਨ ਦੀ ਉਲਟੀ ਆਉਂਦੀ ਹੈ। ਹਸਪੀਟਲ ਪਹੁੰਚਣ ਤੋਂ ਪਹਿਲਾਂ ਉਹਦਾ ਵੀ ਦਮ ਨਿਕਲ ਜਾਂਦਾ, ਉਹਦੀ ਵੀ ਮੌਤ ਹੋ ਜਾਂਦੀ ਹੈ। ਹੁਣ ਘਰ ਦੇ ਵਿੱਚ ਸੋਚੋ ਵੀ ਹਾਲਾਤ ਕਿਹੋ ਜਿਹੇ ਹੋਣਗੇ। ਦੋ ਛੋਟੇ-ਛੋਟੇ ਬੱਚੇ ਸੀ, ਦੋਨਾਂ ਦੀ ਮੌਤ ਹੋ ਚੁੱਕੀ ਸੀ। ਇੱਕ ਬਜ਼ੁਰਗ ਔਰਤ ਸੀ ਜਿਹੜੀ, ਉਹਦੀ ਵੀ ਮੌਤ ਹੋ ਚੁੱਕੀ ਸੀ। ਤਿੰਨਾਂ ਦੀ ਇੱਕੋ ਤਰੀਕੇ ਦੇ ਨਾਲ। ਤੇ ਅਨੁਰਾਗ ਸਿੰਘ ਦੀ ਬਾਡੀ ਨੂੰ ਵੀ ਘਰ ਲੈ ਕੇ ਆਉਂਦੇ ਨੇ। ਉਸ ਤੋਂ ਬਾਅਦ ਉਹਦਾ ਵੀ ਪਿੰਡ ਵਾਲੇ ਤੇ ਰਿਸ਼ਤੇਦਾਰ ਮਿਲ ਕੇ ਅੰਤਿਮ ਸੰਸਕਾਰ ਕਰ ਦਿੰਦੇ ਨੇ। ਘਰ ਦੇ ਵਿੱਚ ਹੁਣ ਤਿੰਨ ਮੌਤਾਂ ਹੋ ਚੁੱਕੀਆਂ ਸੀ ਤੇ ਲੋਕਾਂ ਦੇ ਵਿੱਚ ਜਿਹੜੀਆਂ ਗੱਲਾਂ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ ਵੀ ਇੱਕਦਮ ਘਰ ਦੇ ਵਿੱਚ ਤਿੰਨ ਮੌਤਾਂ, ਉਹ ਕਾਰਨ ਕੀ ਹੈ? ਜਿੰਨੇ ਮੂੰਹ ਉਨੀਆਂ ਗੱਲਾਂ ਹੌਲੀ ਹੌਲੀ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ। ਤੇ ਫਿਰ ਜਿਹੜਾ ਇਹਨਾਂ ਦੁੱਖ ਪਰਿਵਾਰ ਤੇ ਦੁੱਖਾਂ ਦਾ ਪਹਾੜ ਆ, ਉਹ ਇੱਥੇ ਹੀ ਨਹੀਂ ਰੁਕਦਾ। ਉਸ ਤੋਂ ਅਗਲੇ ਹੀ ਦਿਨ ਕਿੱਲੀ ਦੇ ਨਾਲ ਘਰ ਦੇ ਵਿੱਚ ਕੱਪੜੇ ਟੰਗੇ ਹੁੰਦੇ ਨੇ, ਕੱਪੜਿਆਂ ਨੂੰ ਅੱਗ ਲੱਗ ਜਾਂਦੀ ਹੈ। ਹੁਣ ਦੇਖਿਆ ਜਾਂਦਾ ਵੀ ਉਹ ਕਿੱਲੀ ਦੇ ਨਾ ਤਾਂ ਕੋਈ ਬੰਦਾ ਨੇੜੇ, ਨਾ ਕੋਈ ਐਸੀ ਚੀਜ਼ ਵੀ ਜਿੱਥੋਂ ਅੱਗ ਲੱਗ ਸਕੇ। ਹੁਣ ਇੱਕਦਮ ਅੱਗ, ਸਰਦੀਆਂ ਦਾ ਮੌਸਮ ਹੁੰਦਾ, ਉਹ ਅੱਗ ਬੁਝਾਈ ਜਾਂਦੀ ਹੈ। ਹੁਣ ਇਹ ਗੱਲ ਤੇ ਬਹੁਤਾ ਧਿਆਨ ਨਹੀਂ ਦਿੱਤਾ ਜਾਂਦਾ, ਹੈਰਾਨ ਸਾਰੇ ਹੁੰਦੇ ਨੇ। ਪਰ ਉਸ ਤੋਂ ਬਾਅਦ ਕੀ ਹੁੰਦਾ, ਘਰ ਦੇ ਬਾਹਰ ਹੁਣ ਜਿਵੇਂ ਰਾਜਸਥਾਨ ਦੇ ਵਿੱਚ ਜਿਹੜੀ ਚਰੀ ਵਗੈਰਾ ਨੂੰ ਵੱਢ ਕੇ ਰੱਖ ਲੈਂਦੇ ਨੇ, ਉਹ ਅੱਗੇ ਸਰਦੀਆਂ ਦੇ ਵਿੱਚ ਕੰਮ ਆਉਂਦੀ ਹੈ ਤੇ ਇਹਨਾਂ ਦੀ ਪਈ ਹੁੰਦੀ ਹੈ ਉੱਥੇ ਚਾਰਾ, ਜਿਹੜਾ ਚਰੀ ਹੁੰਦੀ ਹੈ ਉਹ ਪਈ ਹੁੰਦੀ ਹੈ, ਉਹਨੂੰ ਅਚਾਨਕ ਅੱਗ ਲੱਗ ਜਾਂਦੀ ਹੈ। ਹੁਣ ਉੱਥੇ ਵੀ ਜਦੋਂ ਦੇਖਿਆ ਜਾਂਦਾ ਵੀ ਨਾ ਤਾਂ ਕੋਈ ਨੇੜੇ ਬੰਦਾ, ਨਾ ਕੋਈ ਐਸੀ ਚੀਜ਼ ਜਿਹਦੇ ਨਾਲ ਅੱਗ ਲੱਗ ਸਕੇ। ਚਲੋ ਉਹ ਵੀ ਬੁਝਾਇਆ ਜਾਂਦਾ ਕਿਉਂਕਿ ਰਿਸ਼ਤੇਦਾਰ ਸਾਰੇ ਇਕੱਠੇ ਹੋਏ ਹੋਏ ਸੀ, ਸਾਰੇ ਇੱਕਦਮ ਪਾਣੀ ਪੂਣੀ ਪਾਉਂਦੇ ਨੇ ਤੇ ਅੱਗ ਬੁਝ ਜਾਂਦੀ ਹੈ। ਹੁਣ ਸਾਰਿਆਂ ਦੇ ਅੰਦਰ ਥੋੜਾ ਡਰ ਬੈਠ ਜਾਂਦਾ ਵੀ ਘਰ ਦੇ ਵਿੱਚ ਪਹਿਲਾਂ ਤਿੰਨ ਮੌਤਾਂ ਹੁੰਦੀਆਂ ਨੇ, ਹੁਣ ਅੱਗ ਲੱਗਣੀ ਸ਼ੁਰੂ ਹੋ ਗਈ, ਵੀ ਜ਼ਰੂਰ ਇਸ ਘਰ ਦੇ ਉੱਤੇ ਕਿਸੇ ਭੂਤ ਪ੍ਰੇਤ ਦਾ ਸਾਇਆ ਜਾਂ ਕਿਸੇ ਨੇ ਕੁਝ ਕੀਤਾ। ਇਹ ਸਾਰਾ ਕੁਝ ਲੋਕਾਂ ਦੇ ਦਿਮਾਗ ਦੇ ਵਿੱਚ ਚੱਲਦਾ ਹੁੰਦਾ। ਹੁਣ ਸਾਰੇ ਉੱਥੇ ਚੁਕੰਨੇ ਹੋ ਜਾਂਦੇ ਨੇ ਤਾਂ ਇੱਕਦਮ ਘਰ ਦੇ ਅੰਦਰ ਬੈੱਡ ਦੇ ਉੱਪਰ ਜਿਹੜਾ ਬਿਸਤਰਾ ਪਿਆ ਹੁੰਦਾ ਉਹਨੂੰ ਅੱਗ ਲੱਗ ਜਾਂਦੀ ਹੈ, ਉਹ ਜਲਣ ਲੱਗ ਜਾਂਦਾ ਤੇ ਘਰ ਦੇ ਬੈੱਡਰੂਮ ਦੇ ਅੰਦਰ ਵੀ ਕੋਈ ਨਹੀਂ ਹੁੰਦਾ, ਉਹਨੂੰ ਬੁਝਾਇਆ ਜਾਂਦਾ। ਹੁਣ ਪਿੰਡ ਵਾਲੇ ਤੇ ਰਿਸ਼ਤੇਦਾਰ ਕੀ ਕਰਦੇ ਨੇ, ਜਿਹੜੇ ਪਾਣੀ ਦੇ ਟੈਂਕਰ ਹੁੰਦੇ ਨੇ ਉਹ ਭਰ ਕੇ ਰੱਖ ਲੈਂਦੇ ਨੇ, ਸਪਰੇਅ ਪੰਪ ਵਗੈਰਾ ਭਰ ਕੇ ਰੱਖ ਲੈਂਦੇ ਨੇ ਵੀ ਜੇ ਕਿਤੇ ਅੱਗ ਲੱਗੀ ਤੇ ਉਹਨੂੰ ਬੁਝਾਇਆ ਜਾਵੇ। ਹੁਣ ਇਹ ਸਾਰਾ ਕੁਝ ਚੱਲਦਾ ਹੁੰਦਾ ਤੇ ਫਿਰ ਅਖੀਰ ਕਹਿੰਦੇ ਮਰਦਾ ਕੀ ਨਹੀਂ ਕਰਦਾ, ਤਾਂਤਰਿਕਾਂ ਵੱਲ ਜਾਂਦੇ ਨੇ, ਤਾਂਤਰਿਕਾਂ ਨੂੰ ਬੁਲਾਇਆ ਜਾਂਦਾ।
ਵੀ ਸਾਡੇ ਘਰ ਦੇ ਵਿੱਚ ਅੱਗ ਲੱਗੀ, ਪਹਿਲਾਂ ਤਿੰਨ ਮੌਤਾਂ ਹੋਈਆਂ ਨੇ। ਆਉਂਦੇ ਨੇ, ਉਹ ਆਪਣੀ ਪੂਜਾ ਪਾਠ ਸ਼ੁਰੂ ਕਰਦੇ ਨੇ। ਸਾਰੀ ਰਾਤ ਜਿਹੜੀ ਹੈ ਪੂਜਾ ਪਾਠ ਚੱਲਦੀ ਹੈ ਸਵੇਰੇ ਤਿੰਨ ਵਜੇ ਤੱਕ। ਉਸ ਸਮੇਂ ਤੱਕ ਕੋਈ ਵੀ ਅੱਗ ਨਹੀਂ ਲੱਗਦੀ ਘਰ ਦੇ ਵਿੱਚ। ਤਾਂ ਉਹਨਾਂ ਦਾ ਕਹਿਣਾ ਹੁੰਦਾ ਵੀ ਹੁਣ ਅੱਗ ਨਹੀਂ ਲੱਗੇਗੀ, ਪਰ ਜਿਵੇਂ ਹੀ ਉਹਨਾਂ ਦੀ ਪੂਜਾ ਪਾਠ ਜਿਹੜੀ ਉਹ ਖਤਮ ਹੁੰਦੀ ਹੈ, ਉਸ ਤੋਂ ਬਾਅਦ ਫਿਰ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਕੱਪੜਿਆਂ ਨੂੰ। ਹੁਣ ਘਰ ਦਾ ਜਿਹੜਾ ਸਾਰਾ ਸਮਾਨ ਉਹ ਕੱਢ ਕੇ ਬਾਹਰ ਰੱਖ ਲਿਆ ਜਾਂਦਾ ਵੀ ਜੇ ਅੱਗ ਲੱਗੀ ਤਾਂ ਨਾਲ ਦੀ ਨਾਲ ਬੁਝਾ ਲਈਏ। ਤੇ ਇੱਕ ਕੋਈ ਬੰਦਾ ਸਲਾਹ ਦਿੰਦਾ ਭੂਪ ਸਿੰਘ ਨੂੰ ਵੀ ਤੂੰ ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾ, ਪਤਾ ਤਾਂ ਲੱਗੇ ਵੀ ਅੱਗ ਕਿਵੇਂ ਲੱਗਦੀ ਹੈ, ਕੌਣ ਲਾਉਂਦਾ, ਹੁੰਦਾ ਕੀ ਹੈ। ਤਾਂ ਫਿਰ ਭੂਪ ਸਿੰਘ ਕੀ ਕਰਦਾ, ਘਰ ਦੇ ਵਿੱਚ ਸੀਸੀਟੀਵੀ ਕੈਮਰੇ ਲਵਾ ਦਿੱਤੇ ਜਾਂਦੇ ਨੇ। ਹੁਣ ਕੈਮਰੇ ਜਿਹੜੇ ਹੁੰਦੇ ਨੇ ਉਹ ਘਰ ਦੇ ਵਿੱਚ ਲੱਗੇ ਹੁੰਦੇ ਨੇ। ਤੇ ਉਸ ਤੋਂ ਬਾਅਦ ਕੀ ਹੁੰਦਾ, ਕੈਮਰੇ ਲੱਗਣ ਤੋਂ ਬਾਅਦ ਜਿਹੜਾ ਡੰਗਰਾਂ ਦਾ ਵਾੜਾ ਹੁੰਦਾ ਬਾਹਰਲੇ ਪਾਸੇ, ਉਹ ਵਾੜੇ ਦੇ ਵਿੱਚ ਅੱਗ ਲੱਗ ਜਾਂਦੀ ਹੈ, ਉੱਥੇ ਬੁਝਾਈ ਜਾਂਦੀ ਹੈ। ਹੁਣ ਇੱਥੇ ਨਿਗਾਹ ਰੱਖਣੀ ਸ਼ੁਰੂ ਕਰਦੇ ਨੇ ਹਰ ਇੱਕ ਚੀਜ਼ ਦੇ ਉੱਪਰ। ਤੇ ਇਹ ਗੱਲ ਜਿਹੜੀ ਹੌਲੀ ਹੌਲੀ ਹੈ ਇਹ ਪੁਲਿਸ ਤੱਕ ਵੀ ਪਹੁੰਚਦੀ ਹੈ ਵੀ ਇਸ ਤਰੀਕੇ ਨਾਲ ਅੱਗ ਲੱਗਦੀ ਹੈ। ਉਸ ਸਮੇਂ ਤਾਂਤਰਿਕ ਜਿਹੜੇ ਹੁੰਦੇ ਨੇ ਉਹ ਵੀ ਉੱਥੇ ਹੀ ਹੁੰਦੇ ਨੇ, ਸਾਰੇ ਨਿਗਾਹ ਰੱਖਦੇ ਹੁੰਦੇ ਨੇ। ਤੇ ਉਹ ਤੋਂ ਅਗਲੇ ਦਿਨ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਹੁੰਦੇ ਨੇ, ਜਿੱਥੇ ਰਿਕਾਰਡਿੰਗ ਹੁੰਦੀ ਹੁੰਦੀ ਹੈ ਡੀਵੀਆਰ, ਉਹਨੂੰ ਅੱਗ ਲੱਗ ਜਾਂਦੀ ਹੈ, ਉਹ ਬਿਲਕੁਲ ਸਾਰੀ ਜਿਹੜੀ ਹੈ ਉਹ ਸੜ ਜਾਂਦੀ ਹੈ। ਹੁਣ ਹੈਰਾਨ ਹੁੰਦੇ ਨੇ ਲੋਕ ਵੀ ਐਸੀ ਕੀ ਗੱਲ ਹੈ ਜਿਹੜੀ ਜਗ੍ਹਾ ਜਗ੍ਹਾ ਅੱਗ ਲੱਗਦੀ ਹੈ ਬਿਨਾਂ ਕਿਸੇ ਬੰਦੇ ਤੋਂ, ਬਿਨਾਂ ਕਿਸੇ ਚੀਜ਼ ਤੋਂ। ਤੇ ਭੂਤ ਪ੍ਰੇਤ ਨੂੰ ਡੀਵੀਆਰ ਦਾ ਕੀ ਡਰ ਹੈ, ਉਹ ਡੀਵੀਆਰ ਨੂੰ ਅੱਗ ਲੱਗੀ, ਇਹ ਸਮਝ ਤੋਂ ਪਰੇ ਦੀ ਗੱਲ ਹੈ। ਹੁਣ ਲੋਕ ਸਾਰਿਆਂ ਦਾ ਇੱਕੋ ਹੀ ਹੁੰਦਾ ਵੀ ਹੋਵੇ ਨਾ ਇਹ ਕਿਸੇ ਭੂਤ ਪ੍ਰੇਤ ਦਾ ਹੀ ਸਾਇਆ, ਜਿਹੜਾ ਕਿਸੇ ਬਿਨਾਂ ਕਿਸੇ ਗੱਲ ਤੋਂ ਅੱਗ ਲੱਗ ਜਾਂਦੀ ਹੈ। ਉਧਰੋਂ ਗੱਲ ਪੁਲਿਸ ਸਟੇਸ਼ਨ ਤੱਕ ਪਹੁੰਚਦੀ ਹੈ। ਹੁਣ ਪੁਲਿਸ ਕੋਲ ਜਦੋਂ ਗੱਲ ਜਾਂਦੀ ਹੈ ਵੀ ਇਸ ਘਰ ਦੇ ਵਿੱਚ ਤਿੰਨ ਮੌਤਾਂ ਹੋਈਆਂ ਨੇ ਤੇ ਜਗ੍ਹਾ ਜਗ੍ਹਾ ਅੱਗ ਲੱਗਦੀ ਹੈ, ਕਦੇ ਕਿਸੇ ਚੀਜ਼ ਨੂੰ, ਕਦੇ ਕਿਸੇ ਚੀਜ਼ ਨੂੰ। ਪੁਲਿਸ ਉੱਥੇ ਮੌਕੇ ਤੇ ਪਹੁੰਚਦੀ ਹੈ ਪੈਸਾਲੀ ਪਿੰਡ ਦੇ ਵਿੱਚ ਭੂਪ ਸਿੰਘ ਦੇ ਘਰ। ਉੱਥੇ ਜਦੋਂ ਜਾ ਕੇ ਪੁੱਛਿਆ ਜਾਂਦਾ ਤਾਂ ਲੋਕ ਜਿਹੜਾ ਸਾਰਾ ਕੁਝ ਦੱਸਦੇ ਨੇ, ਕਿਉਂਕਿ ਸਾਰਾ ਪਿੰਡ ਚਸ਼ਮਦੀਦ ਹੁੰਦਾ, ਲੋਕਾਂ ਦੇ ਸਾਹਮਣੇ ਅੱਗ ਲੱਗਦੀ ਸੀ। ਤੇ ਪੁਲਿਸ ਉੱਥੇ ਜਦੋਂ ਤਾਂਤਰਿਕਾਂ ਨੂੰ ਦੇਖਦੀ ਹੈ, ਉਹਨਾਂ ਤੋਂ ਪੁੱਛ ਪੜਤਾਲ ਕੀਤੀ ਜਾਂਦੀ ਹੈ। ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ ਵੀ ਤੁਸੀਂ ਇੱਥੇ ਅੰਧ ਵਿਸ਼ਵਾਸ ਫੈਲਾਉਂਦੇ ਹੋ। ਪੁਲਿਸ ਦਾ ਕਹਿਣਾ ਹੁੰਦਾ ਵੀ ਐਵੇਂ ਅੱਗ ਨਹੀਂ ਲੱਗ ਸਕਦੀ। ਪੁਲਿਸ ਉਹ ਜਿਹੜੇ ਹੁੰਦੇ ਨੇ ਸਾਧੂ ਤਾਂਤਰਿਕ, ਉਹਨਾਂ ਨੂੰ ਫੜ ਕੇ ਲੈ ਜਾਂਦੇ ਨੇ। ਪੁਲਿਸ ਜਦੋਂ ਦੁਬਾਰਾ ਫੇਰ ਆਉਂਦੀ ਹੈ ਉੱਥੇ ਪੂਰੀ ਤਹਿਕੀਕਾਤ ਕਰਨ, ਤੇ ਪਿੰਡ ਵਾਲੇ ਉਹ ਪੁਲਿਸ ਦੇ ਗਲ ਪੈ ਜਾਂਦੇ ਨੇ ਵੀ ਸਾਡੀਆਂ ਤਿੰਨ ਮੌਤਾਂ ਹੋ ਗਈਆਂ, ਨਾ ਤਾਂ ਤੁਸੀਂ ਕੁਝ ਕਰ ਰਹੇ ਹੋ, ਨਾ ਤੁਹਾਡੇ ਤੋਂ ਕੁਝ ਹੋ ਰਿਹਾ, ਜਿਹੜਾ ਕੋਈ ਸਾਡੀ ਮਦਦ ਕਰ ਰਿਹਾ ਤੁਸੀਂ ਉਹਨੂੰ ਵੀ ਫੜ ਕੇ ਲੈ ਗਏ, ਤਾਂਤਰਿਕਾਂ ਨੂੰ ਵੀ ਫੜ ਕੇ ਲੈ ਗਏ। ਤਾਂ ਪਿੰਡ ਵਾਲਿਆਂ ਵੱਲੋਂ ਤੇ ਪਰਿਵਾਰ ਵੱਲੋਂ ਪੁਲਿਸ ਤੇ ਪੱਥਰ ਵਰਾਏ ਜਾਂਦੇ ਨੇ। ਪੁਲਿਸ ਉਸ ਸਮੇਂ ਉੱਥੋਂ ਭੱਜ ਜਾਂਦੀ ਹੈ। ਪਰ ਉਹ ਪੁਲਿਸ ਜਾ ਕੇ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕੀਤੀ ਜਾਂਦੀ ਹੈ ਵੀ ਪੈਂਸਾਲੀ ਪਿੰਡ ਦੇ ਵਿੱਚ ਆਹ ਸਾਰਾ ਕੁਝ ਹੋ ਰਿਹਾ, ਉੱਥੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ, ਕਦੇ ਕਿਸੇ ਚੀਜ਼ ਨੂੰ, ਕਦੇ ਕਿਸੇ ਚੀਜ਼ ਨੂੰ। ਜਿਹੜਾ ਪਰਿਵਾਰ ਹੈ ਉਹ ਬਰਬਾਦ ਹੋ ਚੁੱਕਿਆ, ਉਹਨਾਂ ਦੇ ਡੰਗਰਾਂ ਦਾ ਚਾਰਾ ਉਹ ਜਲ ਚੁੱਕਿਆ, ਘਰ ਦੇ ਬਿਸਤਰੇ ਜਲ ਚੁੱਕੇ ਨੇ, ਡੀਵੀਆਰ ਜਲ ਚੁੱਕੀ ਹੈ। ਹੁਣ ਉਹਨਾਂ ਨੂੰ ਹਰ ਟਾਈਮ ਇਹ ਵੀ ਡਰ ਹੈ ਕੀ ਪਤਾ ਅਗਲੀ ਵਾਰ ਅੱਗ ਕਿੱਥੇ ਲੱਗੇਗੀ। ਸੀਨੀਅਰ ਅਫਸਰ ਇਹ ਸੁਣ ਕੇ ਹੈਰਾਨ ਹੁੰਦੇ ਨੇ, ਮੌਕੇ ਤੇ ਪਹੁੰਚਦੇ ਨੇ। ਹੁਣ ਮੌਕੇ ਤੇ ਜਾ ਕੇ ਸੀਨੀਅਰ ਅਫਸਰਾਂ ਵੱਲੋਂ ਜਦੋਂ ਪੂਰੀ ਤਹਿਕੀਕਾਤ ਕੀਤੀ ਜਾਂਦੀ ਹੈ ਤਾਂ ਉਹਨਾਂ ਨੂੰ ਪਤਾ ਲੱਗਦਾ ਵੀ ਪਹਿਲਾਂ ਤਿੰਨ ਮੌਤਾਂ ਹੋਈਆਂ ਨੇ।
ਤੇ ਤਿੰਨ ਮੌਤਾਂ ਦਾ ਕਾਰਨ ਵੀ ਇੱਕੋ ਹੀ ਸੀ, ਸਾਰਿਆਂ ਨੂੰ ਉਲਟੀ ਲੱਗੀ, ਖੂਨ ਦੀ ਉਲਟੀ ਆਈ ਤੇ ਉਸ ਤੋਂ ਬਾਅਦ ਮੌਤ। ਪੁਲਿਸ ਪਾਰਟੀ ਵੱਲੋਂ ਫੋਰੈਂਸਿਕ ਟੀਮਾਂ ਬੁਲਾਈਆਂ ਜਾਂਦੀਆਂ ਨੇ। ਜਿੱਥੇ ਜਿੱਥੇ ਅੱਗ ਲੱਗੀ ਸੀ ਉੱਥੋਂ ਉੱਥੋਂ ਜੋ ਵੀ ਉਹਨਾਂ ਨੂੰ ਸੈਂਪਲ ਕੋਈ ਮਿਲੇ, ਉਹ ਇਕੱਠੇ ਕੀਤੇ ਜਾਂਦੇ ਨੇ। ਉਹ ਇਕੱਠੇ ਕਰਨ ਤੋਂ ਬਾਅਦ ਹੁਣ ਅਫਸਰਾਂ ਨੂੰ ਇਹ ਵੀ ਹੁੰਦਾ ਵੀ ਜਾਂ ਤਾਂ ਕੋਈ ਦੁਸ਼ਮਣੀ ਹੈ, ਜਿਹੜਾ ਕੁਝ ਇਹ ਕਰ ਰਿਹਾ ਵੀ ਇਹ ਇੱਥੋਂ ਚਲੇ ਜਾਣ ਤੇ ਉਹਨੂੰ ਫਾਇਦਾ ਹੁੰਦਾ ਹੋਵੇ, ਜਾਂ ਕੋਈ ਬਹੁਤ ਗਹਿਰੀ ਹੋਰ ਦੁਸ਼ਮਣੀ ਹੋਵੇ ਵੀ ਇਹ ਪਰਿਵਾਰ ਨੂੰ ਖਤਮ ਕਰਨਾ ਚਾਹੁੰਦਾ ਹੋਵੇ। ਤੇ ਤੀਜਾ ਉਹਨਾਂ ਨੂੰ ਲੱਗਦਾ ਵੀ ਹੋ ਸਕਦਾ ਘਰ ਦੇ ਵਿੱਚ ਹੀ ਕੋਈ ਅਪਰਾਧੀ ਹੋਵੇ, ਵੀ ਉਹਦੇ ਕੋਈ ਨਜਾਇਜ਼ ਸੰਬੰਧ ਹੋਣ, ਉਹਨਾਂ ਕਰਕੇ ਮੌਤ ਹੁੰਦੀ ਹੋਵੇ। ਹੁਣ ਇਹ ਸਾਰਾ ਕੁਝ ਜਦੋਂ ਚੱਲਦਾ ਤਾਂ ਫਿਰ ਪੁਲਿਸ ਨੂੰ ਇਹ ਵੀ ਪਤਾ ਲੱਗਦਾ ਵੀ ਜਿਹੜੀਆਂ ਤਿੰਨ ਮੌਤਾਂ ਹੋਈਆਂ ਨੇ, ਦੋ ਦਾ ਅੰਤਿਮ ਸੰਸਕਾਰ ਹੋ ਚੁੱਕਿਆ ਤੇ ਤੀਜਾ ਜਿਹੜਾ ਛੋਟਾ ਬੱਚਾ ਸੀ ਉਹਦੀ ਲਾਸ਼ ਨੂੰ ਦਫਨਾਇਆ ਗਿਆ। ਜਦੋਂ ਪੁਲਿਸ ਨੂੰ ਇਹ ਪਤਾ ਲੱਗਦਾ ਤਾਂ ਪੁਲਿਸ ਫਿਰ ਸੋਚਦੀ ਹੈ ਵੀ ਇਹ ਪਤਾ ਕੀਤਾ ਜਾਏ ਵੀ ਇਹਦੀ ਮੌਤ ਕਿਸ ਤਰੀਕੇ ਨਾਲ ਹੋਈ ਹੈ। ਜਦੋਂ ਘਰਦਿਆਂ ਤੋਂ ਪੁੱਛਿਆ ਜਾਂਦਾ ਉਹਦੇ ਬਾਰੇ ਵੀ ਲਾਸ਼ ਨੂੰ ਜੇ ਪੱਟ ਕੇ ਉਹਦੀ ਪੋਸਟਮਾਰਟਮ ਕਰਵਾਈਏ, ਉਹਦੀ ਜਾਂਚ ਕਰਵਾਈ ਜਾਏ ਤਾਂ ਪਤਾ ਲੱਗ ਸਕੇ। ਘਰ ਦੇ ਤੇ ਪਿੰਡ ਦੇ ਇਸ ਗੱਲ ਦਾ ਵਿਰੋਧ ਕਰਦੇ ਨੇ ਵੀ ਇਹ ਸਾਡੇ ਧਰਮ ਦੇ ਖਿਲਾਫ ਹੈ, ਇਹ ਨਹੀਂ ਹੋ ਸਕਦਾ। ਤਾਂ ਪੁਲਿਸ ਫਿਰ ਕੋਰਟ ਪਹੁੰਚਦੀ ਹੈ, ਡੀਐਮ ਕੋਲ ਪਹੁੰਚਿਆ ਜਾਂਦਾ, ਉੱਥੋਂ ਪਰਮਿਸ਼ਨ ਲਈ ਜਾਂਦੀ ਹੈ। ਪਰਮਿਸ਼ਨ ਦੇ ਤਹਿਤ ਲਾਸ਼ ਨੂੰ ਪਿੰਡ ਵਾਲਿਆਂ ਦੀ ਤੇ ਘਰ ਵਾਲਿਆਂ ਦੀ ਮੌਜੂਦਗੀ ਦੇ ਵਿੱਚ ਪੱਟਿਆ ਜਾਂਦਾ। ਉਸ ਤੋਂ ਬਾਅਦ ਲਾਸ਼ ਨੂੰ ਕੱਢ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ। ਉਹਦੀ ਜਦੋਂ ਵਿਸਰਾ ਰਿਪੋਰਟ ਆਉਂਦੀ ਹੈ, ਪੋਸਟਮਾਰਟਮ ਦੀ ਰਿਪੋਰਟ ਆਉਂਦੀ ਹੈ, ਤਾਂ ਉਹਦੇ ਵਿੱਚ ਹੈਰਾਨੀਜਨਕ ਖੁਲਾਸੇ ਹੁੰਦੇ ਨੇ। ਉੱਥੇ ਪਤਾ ਲੱਗਦਾ ਵੀ ਉਹ ਜਿਹੜਾ ਚਾਰ ਸਾਲ ਦਾ ਬੱਚਾ ਸੀ ਉਹਨੂੰ ਜ਼ਹਿਰ ਦੇ ਕੇ ਮਾਰਿਆ ਗਿਆ। ਜਦੋਂ ਰਿਪੋਰਟ ਦਾ ਪਤਾ ਲੱਗਦਾ ਤਾਂ ਪੁਲਿਸ ਨੂੰ ਲੱਗਦਾ ਵੀ ਇਹ ਜਿਹੜਾ ਜ਼ਹਿਰ ਹੈ ਇਹ ਹੋ ਸਕਦਾ ਇਹ ਘਰ ਦੇ ਹੀ ਕਿਸੇ ਬੰਦੇ ਨੇ ਇਹਨਾਂ ਨੂੰ ਦਿੱਤਾ ਹੋਵੇ। ਹੁਣ ਪੁਲਿਸ ਜਦੋਂ ਹੋਰ ਤਹਿਕੀਕਾਤ ਕਰਦੀ ਹੈ ਤਾਂ ਪੁਲਿਸ ਨੂੰ ਫਿਰ ਇੱਕ ਹੋਰ ਚੀਜ਼ ਪਤਾ ਲੱਗਦੀ ਹੈ। ਪੁਲਿਸ ਨੂੰ ਪਤਾ ਲੱਗਦਾ ਜਿਹੜਾ ਭੂਪ ਸਿੰਘ ਹੈ ਇਹਦਾ ਮੈਡੀਕਲ ਸਟੋਰ ਹੈ ਪਿੰਡ ਦੇ ਵਿੱਚ, ਤੇ ਇਹਨੂੰ ਦਵਾਈਆਂ ਦੀ ਨੌਲੇਜ ਹੈ, ਇਹਨੇ ਨਰਸਿੰਗ ਦਾ ਕੋਰਸ ਵੀ ਕੀਤਾ ਹੋਇਆ ਤੇ ਇਹਨੇ ਪਹਿਲਾਂ ਇੱਕ ਹਸਪੀਟਲ ਦੇ ਵਿੱਚ ਐਜ਼ ਏ ਕੰਪਾਊਂਡਰ ਜੌਬ ਵੀ ਕੀਤੀ ਹੈ। ਪੁਲਿਸ ਨੂੰ ਹੁਣ ਇਹ ਲੱਗਦਾ ਵੀ ਇਹਨੂੰ ਦਵਾਈਆਂ ਬਾਰੇ ਬਹੁਤ ਬਰੀਕੀ ਨਾਲ ਨੌਲੇਜ ਹੈ। ਤੇ ਫਿਰ ਉਹਨਾਂ ਦਾ ਦੂਜਾ ਸ਼ੱਕ ਜਾਂਦਾ ਉਹਦੀ ਪਤਨੀ ਮੇਨਕਾ ਤੇ, ਕਿਉਂਕਿ ਉਹਨਾਂ ਨੂੰ ਹੁੰਦਾ ਵੀ ਜੇ ਪਤੀ ਨੂੰ ਨੌਲੇਜ ਹੈ, ਹੋ ਸਕਦਾ ਪਤਨੀ ਨੂੰ ਵੀ ਨੌਲੇਜ ਹੋਵੇ, ਕਿਉਂਕਿ ਕਈ ਕੰਮ ਘਰ ਦੇ ਵਿੱਚ ਐਸੇ ਹੁੰਦੇ ਨੇ ਵੀ ਜਿਹੜਾ ਪਤੀ ਕੋਈ ਕੰਮ ਕਰਦਾ ਹੋਵੇ ਤਾਂ ਪਤਨੀ ਨੂੰ ਨੌਲੇਜ ਹੁੰਦੀ ਹੈ, ਜੇ ਪਤਨੀ ਕਰਦੀ ਹੈ ਤਾਂ ਪਤੀ ਨੂੰ ਨੌਲੇਜ ਹੁੰਦੀ ਹੈ, ਵੀ ਹੋ ਸਕਦਾ ਇਹਨੂੰ ਵੀ ਨੌਲੇਜ ਹੋਵੇ। ਹੁਣ ਇਹਨਾਂ ਨੂੰ ਇਹ ਵੀ ਹੁੰਦਾ ਵੀ ਇਹ ਜੇ ਦੋਨਾਂ ਜਣੇ ਨੇ ਤੇ ਇਹਨਾਂ ਨੇ ਆਪਣੇ ਬੱਚਿਆਂ ਨੂੰ ਕਿਉਂ ਮਾਰਿਆ। ਪਰ ਫਿਰ ਵੀ ਪੁਲਿਸ ਜਿਹੜੀ ਹੁੰਦੀ ਹੈ ਦੋਨਾਂ ਨੂੰ ਪੁੱਛਗਿੱਛ ਵਾਸਤੇ ਥਾਣੇ ਲੈ ਜਾਂਦੀ ਹੈ। ਉੱਥੇ ਉਹਨਾਂ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਮੇਨਕਾ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਪੁਲਿਸ ਨੂੰ ਛੇਤੀ ਪਤਾ ਲੱਗ ਜਾਂਦਾ ਵੀ ਇਹਦਾ ਇਹ ਸਭ ਦੇ ਵਿੱਚ ਕੋਈ ਹੱਥ ਨਹੀਂ, ਇਹਨੂੰ ਕੁਝ ਵੀ ਨਹੀਂ ਪਤਾ। ਤੇ ਮੇਨਕਾ ਨੂੰ ਛੱਡ ਦਿੱਤਾ ਜਾਂਦਾ, ਜਿਹੜਾ ਭੂਪ ਸਿੰਘ ਹੁੰਦਾ ਉਹ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਪੁਲਿਸ ਉਹਦੇ ਸਾਹਮਣੇ ਕਈ ਐਸੇ ਸਬੂਤ ਵੀ ਰੱਖਦੀ ਹੈ, ਕਿਉਂਕਿ ਜਿਹੜੇ ਫੋਰੈਂਸਿਕ ਟੀਮਾਂ ਨੇ ਘਰ ਦੇ ਵਿੱਚੋਂ ਸੈਂਪਲ ਲਏ ਸੀ ਤਾਂ ਪਤਾ ਲੱਗਿਆ ਵੀ ਇਹ ਸੋਡੀਅਮ ਨਾਲ ਅੱਗ ਲੱਗੀ ਹੋਈ ਹੈ, ਕਿਉਂਕਿ ਸੋਡੀਅਮ ਇੱਕ ਐਸੇ ਪਦਾਰਥ ਹੈ, ਉਹਨੂੰ ਜੇ ਖੁੱਲ੍ਹਾ ਛੱਡਿਆ ਜਾਏ ਉਹ ਪਾਣੀ ਜਾਂ ਹਵਾ ਦੇ ਸੰਪਰਕ ਦੇ ਵਿੱਚ ਆਉਂਦੀ ਤਾਂ ਆਪਣੇ ਆਪ ਹੀ ਅੱਗ ਲੱਗ ਜਾਂਦੀ ਹੈ।
ਤੇ ਪੁਲਿਸ ਹੁਣ ਦਾ ਕਹਿਣਾ ਹੁੰਦਾ ਵੀ ਅੱਗ ਆਪਣੇ ਆਪ ਨਹੀਂ ਲੱਗੀ, ਇਹ ਸੋਡੀਅਮ ਦੁਆਰਾ ਲੱਗੀ ਹੋਈ ਅੱਗ ਹੈ। ਇਹ ਚੀਜ਼ਾਂ ਉਹਦੇ ਸਾਹਮਣੇ ਰੱਖੀਆਂ ਜਾਂਦੀਆਂ ਨੇ, ਪਰ ਭੂਪ ਸਿੰਘ ਦਾ ਕਹਿਣਾ ਹੁੰਦਾ ਵੀ ਮੈਂ ਆਪਣੇ ਬੱਚਿਆਂ ਨੂੰ ਕਿਉਂ ਮਾਰਾਂਗਾ, ਮੈਂ ਆਪਣੇ ਘਰ ਦੇ ਵਿੱਚ ਅੱਗ ਕਿਉਂ ਲਾਵਾਂਗਾ। ਹੁਣ ਇਹੀ ਜਵਾਬ ਪੁਲਿਸ ਨੂੰ ਚਾਹੀਦਾ ਸੀ ਵੀ ਕਿਉਂ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਤੇ ਪੁਲਿਸ ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ ਫਿਰ ਗੂੰਗੇ ਵੀ ਬੋਲਦੇ ਨੇ, ਤੇ ਫਿਰ ਭੂਪ ਸਿੰਘ ਵੀ ਬੋਲਦਾ। ਫਿਰ ਉਹਦਾ ਕਹਿਣਾ ਹੁੰਦਾ ਵੀ ਇਹ ਤਿੰਨਾਂ ਨੂੰ ਮੈਂ ਮਾਰਿਆ। ਹੁਣ ਇਹ ਗੱਲ ਸੁਣ ਕੇ ਸਾਰੇ ਹੈਰਾਨ ਰਹਿ ਜਾਂਦੇ ਨੇ ਵੀ ਆਪਣੀ ਸਕੀ ਦਾਦੀ ਨੂੰ, ਆਪਣੇ ਹੀ ਬੱਚਿਆਂ ਨੂੰ ਇਹਨੇ ਮਾਰਿਆ, ਕਿਉਂ ਮਾਰਿਆ? ਉਹਦਾ ਕਹਿਣਾ ਹੁੰਦਾ ਵੀ ਮੈਨੂੰ ਆਪਣੀ ਪਤਨੀ ਦੇ ਉੱਪਰ ਸ਼ੱਕ ਸੀ, ਉਹਦੇ ਚਰਿੱਤਰ ਤੇ ਸ਼ੱਕ ਸੀ ਮੈਨੂੰ, ਤੇ ਮੈਨੂੰ ਲੱਗਦਾ ਸੀ ਵੀ ਇਹਦੇ ਰਿਲੇਸ਼ਨ ਕਿਸੇ ਹੋਰ ਨਾਲ ਨੇ ਤੇ ਇਹ ਦੋਨੋਂ ਬੱਚੇ ਮੇਰੇ ਨਹੀਂ, ਤੋ ਇਸੇ ਕਰਕੇ ਉਹ ਪਲੈਨਿੰਗ ਕਰਦਾ। ਹੁਣ ਘਰ ਦੇ ਵਿੱਚ ਲੜਾਈ ਝਗੜੇ ਹੁੰਦੇ ਨੇ ਇਸ ਗੱਲ ਨੂੰ ਲੈ ਕੇ ਇਹਨਾਂ ਦੋਨਾਂ ਦੇ ਆਪਸ ਦੇ ਵਿੱਚ, ਤੇ ਇਹਨੂੰ ਇਹ ਸੀ ਵੀ ਇਹ ਮੈਨੂੰ ਲੱਗਦਾ ਸੀ ਬੱਚੇ ਮੇਰੇ ਨਹੀਂ, ਮੈਂ ਦੋਨਾਂ ਨੂੰ ਮਾਰਨਾ ਚਾਹੁੰਦਾ ਸੀ ਤੇ ਅਗਲਾ ਨਿਸ਼ਾਨਾ ਮੇਰੀ ਮੇਨਕਾ ਸੀ। ਪਰ ਜੇ ਮੈਂ ਆਪਣੇ ਬੱਚਿਆਂ ਨੂੰ ਮਾਰਦਾ ਤਾਂ ਲੋਕਾਂ ਨੂੰ ਸ਼ੱਕ ਹੁੰਦਾ, ਪਤਨੀ ਨੂੰ ਸ਼ੱਕ ਹੁੰਦਾ ਨਾਲ ਦੀ ਨਾਲ, ਕਿਉਂਕਿ ਇਸ ਗੱਲ ਨੂੰ ਲੈ ਕੇ ਪਹਿਲੇ ਇਹਨਾਂ ਦੇ ਲੜਾਈ ਝਗੜੇ ਸੀ। ਤਾਂ ਦਾਦੀ ਨੂੰ ਇਸ ਕਰਕੇ ਮਾਰਨਾ ਪਿਆ ਵੀ ਕਿਸੇ ਤੇ ਸ਼ੱਕ ਨਾ ਜਾਏ ਪਹਿਲਾਂ, ਇਸੇ ਕਰਕੇ। ਹੁਣ ਦਾਦੀ ਨੂੰ ਥੋੜੀ ਬਹੁਤ ਖੰਘ ਸੀ, ਉਹ ਦਵਾਈ ਪੀਂਦੀ ਸੀ, ਉਹ ਦਵਾਈ ਦੇ ਵਿੱਚ ਉਹ ਜ਼ਹਿਰ ਮਿਲਾਉਂਦਾ, ਉਸ ਤੋਂ ਬਾਅਦ ਉਹਨੂੰ ਉਲਟੀਆਂ ਹੁੰਦੀਆਂ ਨੇ, ਉਹ ਮਰ ਜਾਂਦੀ ਹੈ। ਹੁਣ ਬਜ਼ੁਰਗ ਔਰਤ ਸੀ, ਕਿਸੇ ਨੂੰ ਕੋਈ ਇੰਨਾ ਉਹ ਨਹੀਂ ਹੋਇਆ। ਉਦੋਂ ਬਾਅਦ ਬੱਚਿਆਂ ਦੀ ਵੀ ਉਸੇ ਤਰੀਕੇ ਦੇ ਨਾਲ ਉਹਨੂੰ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਵਿੱਚ ਜ਼ਹਿਰ ਦਿੱਤਾ ਜਾਂਦਾ ਹੈ। ਜਦੋਂ ਇਹ ਗੱਲਾਂ ਜ਼ਿਆਦਾ ਫੈਲਦੀਆਂ ਨੇ ਤਾਂ ਉਸ ਤੋਂ ਬਾਅਦ ਇਹ ਆਪ ਹੀ ਫਿਰ ਸੋਡੀਅਮ ਦੇ ਨਾਲ ਅੱਗ ਲਾਣੀ ਸ਼ੁਰੂ ਕਰ ਦਿੰਦਾ। ਸਾਰਿਆਂ ਤੋਂ ਅੱਖ ਬਚਾ ਕੇ ਜਿੱਥੇ ਕਿਤੇ ਸੋਡੀਅਮ ਇਹ ਸਿੱਟਦਾ, ਉੱਥੇ ਉਸ ਤੋਂ ਬਾਅਦ ਨਮੀ ਦੇ ਨਾਲ ਅੱਗ ਲੱਗ ਜਾਂਦੀ ਹੈ। ਤਾਂ ਸਾਰਿਆਂ ਦਾ ਕਹਿਣਾ ਹੁੰਦਾ ਵੀ ਉਸ ਸਮੇਂ ਉੱਥੇ ਕੋਈ ਵੀ ਨਹੀਂ ਸੀ ਜਦੋਂ ਅੱਗ ਲੱਗੀ ਹੈ। ਇਹ ਸਾਰਾ ਕੁਝ ਸੀ ਸਾਰਿਆਂ ਦਾ ਧਿਆਨ ਭਟਕਾਉਣ ਵਾਸਤੇ ਵੀ ਜਿਹੜੀਆਂ ਤਿੰਨ ਮੌਤਾਂ ਹੋਈਆਂ ਨੇ, ਹੁਣ ਪਿੰਡ ਦੇ ਵਿੱਚ ਆਲੇ ਦੁਆਲੇ ਗੱਲਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਤੇ ਸਾਰਿਆਂ ਦਾ ਧਿਆਨ ਭਟਕਾਇਆ ਵੀ ਇਹ ਕਿਸੇ ਦਾ ਕੀਤਾ ਕਰਾਇਆ, ਕੋਈ ਕਿਸੇ ਭੂਤ ਪ੍ਰੇਤ ਦਾ ਸਾਇਆ। ਇਹ ਸਾਰਾ ਕੁਝ ਇਹਨੇ ਇਸ ਵਾਸਤੇ ਕੀਤਾ, ਇੱਕ ਸ਼ੱਕ ਦੇ ਚੱਲਦਿਆਂ ਇਹਨੇ ਆਪਣੇ ਦੋ ਬੱਚਿਆਂ ਦੀ ਜਾਨ ਲਈ, ਆਪਣੀ ਦਾਦੀ ਦੀ ਜਾਨ ਲਈ ਆਪਣਾ ਘਰ ਬਰਬਾਦ ਕੀਤਾ। ਅਖੀਰ ਫਿਰ ਪੁਲਿਸ ਇਹਨੂੰ ਗ੍ਰਿਫਤਾਰ ਕਰਦੀ ਹੈ, ਗ੍ਰਿਫਤਾਰ ਕਰਕੇ ਇਹਨੂੰ ਕੋਰਟ ਦੇ ਵਿੱਚ ਭੇਜਿਆ ਜਾਂਦਾ, ਉਸ ਤੋਂ ਬਾਅਦ ਇਹਨੂੰ ਜੇਲ੍ਹ ਭੇਜਿਆ ਜਾਂਦਾ। ਕੇਸ ਅਜੇ ਚੱਲਦਾ ਹੈ, ਇਹਦਾ ਫੈਸਲਾ ਹੋਣਾ ਹਜੇ ਬਾਕੀ ਹੈ। ਪਰ ਉਹਨਾਂ ਨੂੰ ਮਾਰਨ ਦੀ ਬਜਾਏ ਜੇ ਇਹਨੂੰ ਸ਼ੱਕ ਸੀ ਵੀ ਇਹ ਬੱਚੇ ਇਹਦੇ ਨਹੀਂ, ਤਾਂ ਡੀਐਨਏ ਟੈਸਟ ਵੀ ਕਰਾਇਆ ਜਾ ਸਕਦਾ ਸੀ, ਹੋਰ ਬੜੇ ਤਰੀਕੇ ਸੀ, ਆਪਣੀ ਪਤਨੀ ਨੂੰ ਛੱਡਿਆ ਜਾ ਸਕਦਾ ਸੀ। ਪਰ ਜਿਹੜਾ ਰਸਤਾ ਇਹਨੇ ਚੁਣਿਆ ਉਹ ਬਹੁਤ ਹੀ ਖਤਰਨਾਕ ਸੀ, ਜਿਹਦੇ ਵਿੱਚ ਉਹ ਦੋ ਮਾਸੂਮਾਂ ਦਾ ਕੋਈ ਵੀ ਕਸੂਰ ਨਹੀਂ ਸੀ, ਉਹਨਾਂ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ ਸੀ। ਉਹਨਾਂ ਦੀ ਜਾਨ ਲਈ ਜਿਹੜੇ ਦਾਦੀ ਦਾ, ਉਹ ਦਾਦੀ ਦਾ ਇਹਦੇ ਵਿੱਚ ਕਿਤੇ ਵੀ ਕੋਈ ਰੋਲ ਹੀ ਨਹੀਂ ਸੀ, ਕੋਈ ਪਤਾ ਹੀ ਨਹੀਂ ਸੀ, ਉਹ ਦਾਦੀ ਨੂੰ ਵੀ ਮਾਰਿਆ। ਤੇ ਅਗਲਾ ਨਿਸ਼ਾਨਾ ਇਹਦੀ ਮੇਨਕਾ ਤੇ ਇਹਦਾ ਆਪਣਾ ਸਕਾ ਦਾਦਾ ਸੀ। ਇਹਦਾ ਕਹਿਣਾ ਸੀ ਵੀ ਇਹਨਾਂ ਨੂੰ ਵੀ ਮੈਂ ਦੁੱਧ ਦੇ ਵਿੱਚ ਪਾ ਕੇ ਦੋ ਵਾਰੀ ਜ਼ਹਿਰ ਦਿੱਤਾ, ਪਰ ਇਹਨਾਂ ਨੂੰ ਦੁੱਧ ਕੌੜਾ ਲੱਗਿਆ, ਇਸ ਕਰਕੇ ਇਹਨਾਂ ਦੁੱਧ ਨਹੀਂ ਪੀਤਾ ਤੇ ਇਹ ਬਚ ਗਏ, ਪਰ ਮੈਂ ਮੇਨਕਾ ਨੂੰ ਤੇ ਆਪਣੇ ਦਾਦੇ ਨੂੰ ਵੀ ਮਾਰਨਾ ਸੀ।
ਦਿਮਾਗ ਦੇ ਵਿੱਚ ਕੀ ਚੱਲਦਾ ਸੀ? ਪੂਰੇ ਪਰਿਵਾਰ ਨੂੰ ਹੀ ਬਰਬਾਦ ਕਰਨ ਤੇ ਤੁਲਿਆ ਹੋਇਆ ਸੀ, ਜਿਹਦੇ ਵਿੱਚੋਂ ਤਿੰਨ ਜੀਆਂ ਦਾ ਉਹਨੇ ਕਤਲ ਕਰ ਦਿੱਤਾ ਤੇ ਦੋ ਉਹਦੇ ਨਿਸ਼ਾਨੇ ਦੇ ਉੱਪਰ ਹੋਰ ਸੀ। ਪਰਿਵਾਰ ਵੀ ਬਰਬਾਦ ਹੋਇਆ ਤੇ ਆਪ ਨੂੰ ਵੀ ਕੀ ਮਿਲਿਆ? ਹੋ ਸਕਦਾ ਹੁਣ ਸਾਰੀ ਜ਼ਿੰਦਗੀ ਜਿਹੜੀ ਆ ਉਹ ਜੇਲ੍ਹ ਦੇ ਵਿੱਚ ਤੇ ਆਪਣੇ ਦੋ ਬੱਚਿਆਂ ਤੇ ਇੱਕ ਦਾਦੀ ਦੇ ਕਤਲ ਦਾ ਕਲੰਕ ਸਾਰੀ ਜ਼ਿੰਦਗੀ ਮੱਥੇ ਦੇ ਉੱਪਰ। ਹਰ ਮਸਲੇ ਦਾ ਹੱਲ ਹੈ, ਕਤਲ ਕਿਸੇ ਵੀ ਮਸਲੇ ਦਾ ਹੱਲ ਨਹੀਂ। ਜੇ ਆਪਾਂ ਦਿਮਾਗ ਨਾਲ, ਠੰਡੇ ਦਿਮਾਗ ਨਾਲ ਸੋਚੀਏ ਤਾਂ ਹਰ ਮਸਲੇ ਦਾ ਹੱਲ ਨਿਕਲ ਸਕਦਾ ਹੈ। ਜਿਹੜੇ ਰਿਸ਼ਤੇ ਤੁਹਾਡੇ ਨਾਲ ਜੁੜੇ ਨੇ, ਮਾਂ-ਬਾਪ, ਪਤੀ ਪਤਨੀ, ਭੈਣ ਭਰਾ, ਉਹ ਰਿਸ਼ਤਿਆਂ ਦੀ ਕਦਰ ਕਰੋ। ਉਹਨਾਂ ਦੀ ਕਦਰ ਕਰੋਗੇ, ਹਮੇਸ਼ਾ ਜ਼ਿੰਦਗੀ ਦੇ ਵਿੱਚ ਖੁਸ਼ ਰਹੋਗੇ ਤੇ ਉਹ ਰਿਸ਼ਤੇ ਮੁਸੀਬਤ ਦੇ ਵਿੱਚ ਤੁਹਾਡੇ ਨਾਲ ਖੜੇ ਮਿਲਣਗੇ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।